ਜਦੋਂ ਪਾਰਟੀ ਦੇ ਨਾਮ ਬਾਰੇ ਗੱਲ ਮੈਂ ਕਹੀ ਸੀ, ਦਿੱਲੀ ਤੋਂ ਜੋ ਨਾਂ ਆਊਗਾ ਉਹ ਰੱਖਾਂਗੇ, ਉਹਦਾ ਮਤਲਬ ਇਹ ਸੀ ਬਈ ਅਸੀਂ ਪਾਰਟੀ ਦੀ ਰਜਿਸਟ੍ਰੇਸ਼ਨ ਲਈ ਦਿੱਲੀ ਚੋਣ ਕਮਿਸ਼ਨ ਨੇ ਸਾਡੇ ਤੋਂ ਤਿੰਨ ਨਾਮ ਮੰਗੇ ਸੀ। ਅਸੀਂ ਉਹਨਾਂ ਨੂੰ ਤਿੰਨ ਨਾਮ ਦਿੱਤੇ ਹੈ। ਜਿਹੜਾ ਦਿੱਲੀ ਚੋਣ ਕਮਿਸ਼ਨ ਇੱਕ ਨਾਮ ਸਾਨੂੰ ਸਿਲੈਕਟ ਕਰਕੇ ਦਊਗਾ, ਅਸੀਂ ਉਹ ਨਾਮ ਰੱਖਾਂਗੇ। ਇਸ ਦਾ ਮਤਲਬ ਇਹ ਹੈ ਵੀ ਅਸੀਂ ਕੋਈ ਦਿੱਲੀ ਤੋਂ ਹੋਰ ਨਹੀਂ ਸਾਨੂੰ ਕਿਸੇ ਨੇ ਨਾਮ ਦੇਣਾ, ਦਿੱਲੀ ਚੋਣ ਕਮਿਸ਼ਨ ਨੇ ਸਾਨੂੰ ਨਾਮ ਦੇਣਾ ਹੈ। ਅਸੀਂ ਜਿਹੜੇ ਤਿੰਨ ਨਾਮ ਦਿੱਤੇ ਆ, ਉਹਨਾਂ ਚੋਂ ਉਹ ਇੱਕ ਨਾਮ ਦੇਣਗੇ, ਅਸੀਂ ਪਾਰਟੀ ਦਾ ਉਹ ਨਾਮ ਰੱਖ ਸਕਦੇ ਹਾਂ, ਹੋਰ ਨਹੀਂ ਕੋਈ ਵੀ ਰੱਖ ਸਕਦੇ। ਇਸ ਲਈ ਮੈਂ ਕਿਹਾ ਸੀ ਵੀ ਜੋ ਦਿੱਲੀਓਂ ਆਊਗਾ। ਸਾਧ ਸੰਗਤ ਜੀ, ਜਿਹੜੇ ਇਹ ਗਲਤ ਪ੍ਰਚਾਰ ਕਰਕੇ ਭੰਬਲ ਭੂਸਾ ਫੈਲਾਇਆ ਪਾਇਆ ਜਾ ਰਿਹਾ ਹੈ, ਇਹਨਾਂ ਦੀਆਂ ਗੱਲਾਂ 'ਚ ਨਾ ਆਓ ਤੇ ਬਸ ਆਪਾਂ ਆਪਣਾ ਜਿਹੜਾ ਮਿਸ਼ਨ ਹੈ ਉਹਨੂੰ ਲੈ ਕੇ ਅੱਗੇ ਵਧੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।